One India Punjabi ਤੇ ਸਾਡੇ ਨਾਲ ਅੱਜ ਭਾਈ ਬਲਦੇਵ ਸਿੰਘ ਵਡਾਲਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਸ਼ੁਰੂਆਤ ਕਰਨਾ ਚਾਹੁੰਦਾ ਮੈਂ ਇਸ ਗੱਲ ਤੋਂ, ਲੰਘੇ ਦਿਨੀ ਤੁਹਾਡੇ ਵੱਲੋਂ ਇੱਕ ਇਕੱਤਰਤਾ ਹੁੰਦੀ ਹੈ, ਇੱਕ ਮੀਟਿੰਗ ਬੁਲਾਈ ਜਾਂਦੀ ਹੈ, ਸਿੱਖ ਸਦਭਾਵਨਾ ਦਲ ਵੀ ਮੌਜੂਦ ਹੁੰਦਾ ਉੱਥੇ, ਔਰ ਉਹ ਮੀਟਿੰਗ ਤੋਂ ਸ਼ੁਰੂ ਕਰਦੇ ਹਾਂ, ਹੋਰ ਵੀ ਬੜੇ ਸਵਾਲ ਪੁੱਛਣੇ ਨੇ। ਪਹਿਲਾਂ ਉਹ ਮੀਟਿੰਗ ਦੇ ਵਿੱਚ ਕਿਹੜੇ ਮਤੇ ਪਾਏ ਗਏ ਨੇ, ਕੀ ਵਿਚਾਰਿਆ ਗਿਆ ਉੱਥੇ?
ਉਹ ਸਾਡੀ ਇਕੱਤਰਤਾ ਸਿੱਖ ਸਦਭਾਵਨਾ ਦਲ ਦੀ ਆਏ ਮਹੀਨੇ ਅਸੀਂ ਕਰਦੇ ਹਾਂ।
ਹੂੰ
ਇਸ ਵਾਰੀ ਅਸੀਂ ਵਿਸ਼ੇਸ਼ ਕਰਕੇ ਚਾਰ ਦੀ ਬਜਾਏ ਕੱਲ੍ਹ ਉੱਥੇ ਚੌਵੀ ਨੂੰ ਇਸ ਲਈ ਸੱਦੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਨੇ ਉਹਨਾਂ ਨੂੰ ਮੁੱਖ ਰੱਖਦਿਆਂ ਕਿ ਵੋਟਾਂ ਦੇ ਵਿੱਚ ਧਾਂਦਲੀ, ਪੱਖਪਾਤ ਜਿਹੜਾ ਸੀਗਾ ਉਹ ਰਵਾਇਤੀ ਜਿਹੜਾ ਤੁਰਿਆ ਆਉਂਦਾ ਆ ਉਹ ਜਿਉਂ ਦਾ ਤਿਉਂ ਆ, ਜਿਸ ਕਰਕੇ ਸਾਨੂੰ ਇਹਦੇ ਲਈ ਕਾਨੂੰਨੀ ਤੌਰ ਤੇ ਵੀ ਚਾਰਾਜੋਈ ਕਰਨੀ।
ਹੂੰ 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 ਹੂੰ
ਦੂਸਰੇ ਪਾਸੇ ਇਹ ਜਿਹੜੀ ਕਾਬਜ ਧਿਰ ਉੱਥੇ ਬੈਠੀ ਆ ਬਾਦਲ ਕੇ, ਇਹਨਾਂ ਵੱਲੋਂ ਜਦੋਂ ਵੀ ਕਿਤੇ ਇਲੈਕਸ਼ਨ ਦੀ ਗੱਲ ਆਉਂਦੀ ਆ, ਇਹ ਹਾਈ ਕੋਰਟ ਜਾਂ ਤੇ ਸਹਿਜਧਾਰੀ ਵਾਲਾ ਉੱਥੇ ਸਿਆਪਾ ਖੜਾ ਕਰਕੇ ਬਹਿ ਜਾਂਦੇ ਨੇ ਵੀ ਉੱਥੇ ਵੀ ਹਾਈ ਕੋਰਟ 'ਚ ਮੈਟਰ ਆ ਜੀ, ਸੁਪਰੀਮ ਕੋਰਟ 'ਚ ਗੱਲ ਚੱਲ ਰਹੀ ਆ।
ਹੂੰ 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 ਹੂੰ
ਤੇ ਕੱਲ੍ਹ ਵੀ ਇਹਨਾਂ ਦਾ ਵਫਦ ਉੱਥੇ ਜਾ ਕੇ ਮਿਲਿਆ ਜੀ, ਆ ਨਕਲੀ ਵੋਟਾਂ ਬਣ ਗਈਆਂ ਜੀ, ਆਹ ਹੋ ਗਿਆ ਜੀ, ਉੱਥੇ ਸਿੰਘ ਕੌਰ ਵਾਲੀਆਂ ਵੋਟਾਂ ਹੈ ਨਹੀਂ ਜੀ।
ਜੀ ਹੂੰ
ਜਦ ਕਿ ਇਹਨਾਂ ਨੇ ਇਹੋ ਜਿਹੇ ਸਿਆਪੇ ਖੜੇ ਕਰ ਦਿੱਤੇ ਨੇ ਕੌਮ ਵਾਸਤੇ। ਜਦੋਂ ਇਹ ਪੰਜ ਵਾਰੀ ਮੁੱਖ ਮੰਤਰੀ ਬਣੇ ਆ, ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਆਲ ਇੰਡੀਆ ਐਕਟ ਨੂੰ ਪਾਸ ਕਰਨਾ ਤੇ ਕਰਵਾਉਣਾ।
ਹੂੰ ਹੂੰ
ਨੰਬਰ ਦੋ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆ, ਇਹਨਾਂ ਨੇ ਤਾਨਾਸ਼ਾਹੀ ਦੇ ਚੱਕਰ 'ਚ ਆਪ ਹੀ ਨਹੀਂ ਹੋਣ ਦਿੰਦੇ ਰਹੇ, ਸਤਾਰਾਂ ਸਾਲ ਚੌਦਾਂ ਸਾਲ ਕੱਢ ਦਿੰਦੇ ਰਹੇ।
ਹੂੰ ਜੀ।
ਤੇ ਹੁਣ ਵੀ ਇਹਨਾਂ ਦੀ ਸਰਕਾਰਾਂ ਨਾਲ ਮਿਲੀ ਭੁਗਤ ਕਰਕੇ ਚੌਦਾਂ ਸਾਲ ਹੋ ਗਏ ਚੋਣ ਹੋਈ ਨੂੰ, ਤੇ ਜਦੋਂ ਵੀ ਸਾਰੋਂ ਸਾਹਿਬ ਕਮਿਸ਼ਨ ਨੇ ਪੁੱਛੋ ਅੰਡਰ ਪ੍ਰੋਸੈਸ ਹੈ ਜੀ।
ਹੂੰ ਹੂੰ
ਇਹ ਕਿਹੜਾ ਅੰਡਰ ਪ੍ਰੋਸੈਸ ਹੈ ਵੀ ਜਿਹੜਾ ਪੰਜ ਸਾਲ ਵਿਧਾਨ ਸਭਾ ਲੋਕ ਸਭਾ ਦੀ ਤਰ੍ਹਾਂ ਪੰਜਾਂ ਸਾਲਾਂ ਚ ਉਹਨੂੰ ਕਰਾਉਣਾ ਹੁੰਦਾ ਆ, ਜਿਹੜੇ ਮੈਂਬਰ ਮਰ ਜਾਂਦੇ ਨੇ ਉਹਦੀ ਜਗ੍ਹਾ ਚੋਰ ਚੋਣ ਕਰਾਉਣੀ ਹੈ, ਜੇ ਕੋਈ ਅਸਤੀਫਾ ਦੇ ਜਾਂਦਾ ਆ, ਅਯੋਗ ਕਰਾਰ ਦਿੱਤਾ ਜਾਂਦਾ ਆ, ਉਹਦੀ ਭਰਪਾਈ ਕਰਨੀ ਆ।
ਹੂੰ ਹੂੰ ਹੂੰ
ਇੱਥੇ ਉਹ ਸਭ ਕੁਛ ਵੀ ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ, ਗੈਰ ਕਾਨੂੰਨੀ ਚੱਲ ਰਿਹਾ ਹੈ।
ਹੂੰ
ਫਿਰ ਵਿਧਾਨ ਸਭਾ ਲੋਕ ਸਭਾ ਦੀ ਤਰ੍ਹਾਂ ਹੀ ਵੋਟ sgpc ਦੀ ਬਣਨੀ ਚਾਹੀਦੀ ਆ, ਪਰ ਗੁਰਦੁਆਰਾ ਕਮਿਸ਼ਨ ਕਿਵੇਂ ਬਣਾ ਰਿਹਾ ਆ?
ਹੂੰ ਹੂੰ
ਉਹ ਤਿੰਨ ਤਰ੍ਹਾਂ ਦੇ ਫਾਰਮ ਦੇਈ ਬੈਠਾ ਆ, ਉਹਦੇ 'ਚ ਜਾਤੀਵਾਦ ਦਾ ਉਹ ਵੀ ਮੰਨਿਆ ਮੰਗਿਆ ਜਾਂਦਾ ਵੀ ਸਾਨੂੰ ਉਹਦਾ ਪ੍ਰੂਫ ਦਿਓ, ਫਿਰ ਆਧਾਰ ਕਾਰਡ ਨਾਲ ਲਿੰਕਡ ਕਰਕੇ ਉਹਦੀ ਫੋਟੋ ਸਾਰਾ ਕੁਛ ਚਾਹੀਦਾ ਸੀ, ਦਸਤਾਵੇਜ਼।
ਹੂੰ ਪ੍ਰਮਾਣ ਚਾਹੀਦਾ। ਹੂੰ ਹੂੰ
ਉਹ ਕਈ ਕੁਛ ਉਹਦੇ 'ਚ ਜਿਹੜਾ ਉਹ ਛੱਡ ਕੇ ਪਟਵਾਰੀ ਨੂੰ ਦੇ ਦਿਓ ਜੀ, ਤਹਿਸੀਲਦਾਰ ਨੂੰ ਦੇ ਦਿਓ ਜੀ, ਪਟਵਾਰੀ ਨਹੀਂ ਮਿਲਿਆ ਜੀ, ਤਹਿਸੀਲਦਾਰ ਵਿਆਹ ਤੇ ਗਏ ਹੋਏ ਆ, ਤੁਸੀਂ ਫਾਰਮ ਇਕੱਠੇ ਨਹੀਂ ਦਿੱਤੇ, ਇਕੱਠੇ ਕਿਉਂ ਲੈ ਆਏ ਹੋ, ਕੱਲਾ ਕੱਲਾ ਕਿਉਂ ਆਏ ਹੋ?
ਹੂੰ ਹੂੰ ਹੂੰ
ਏਦਾਂ ਦੀ ਖੱਜਲ ਖੁਆਰੀ, ਸਮੇਂ ਦੀ ਬਰਬਾਦੀ, ਪੈਸੇ ਦੀ ਬਰਬਾਦੀ।
ਇਹਦੇ ਨਾਲ ਨਾਲ ਹੁਣ ਉਹ ਜਿਹੜੀ ਵੋਟਾਂ ਦੀ ਰੇਸ਼ੋ ਸੀ, ਵੱਡੀ ਗੱਲ ਜਦੋਂ ਅਸੀਂ ਖੁਦ ਸਾਰੋਂ ਸਾਹਿਬ ਨਾਲ ਮੀਟਿੰਗ ਕੀਤੀ ਬੈਠ ਕੇ, ਮੈਂ ਕਿਹਾ ਜੀ ਸਿੰਘ ਜਦੋਂ ਸਰਕਾਰੀ ਵੋਟ ਸਾਡੇ ਤੋਂ ਬਣੇ ਹੋਏ ਨੇ, ਵਿਧਾਨ ਸਭਾ ਦਾ ਵੀ ਕਾਨੂੰਨ ਇੱਕ ਹੈ, ਲੋਕ ਸਭਾ ਦਾ ਵੀ, ਤੇ ਗੁਰਦੁਆਰਾ ਉੱਨੀ ਸੌ ਪੱਚੀ ਐਕਟ ਦਾ ਵੀ ਕਾਨੂੰਨ ਇੱਕ ਹੈ।
ਹੂੰ। ਹੂੰ। ਹੂੰ।
ਉਸੇ ਦੇ ਤਹਿਤ E R O, B L O, supervisor, tehsildar, S D M, D C, ਇੱਕ ਸਾਰੀ ਟੀਮ ਨੇ ਦੋ ਵਾਰੀ ਸਰਵੇ ਕਰਕੇ ਜਦੋਂ ਵੋਟਾਂ ਬਣਾ ਦਿੱਤੀਆਂ,
ਹੂੰ। ਹੂੰ।
ਉਹ ਵੋਟ ਪ੍ਰਵਾਨਿਤ ਹੈ ਸਰਕਾਰ ਦੇ ਵਿੱਚ।
ਹੂੰ।
ਉਹ ਤਿੰਨ ਕਰੋੜ ਦਾ ਜਿਹੜਾ ਖਾਕਾ ਤੁਹਾਡੇ ਤੋਂ ਪਿਆ ਆ, ਇੱਕੋ ਹੀ ਕਾਨੂੰਨ ਹੈ, ਉਸੇ ਕਾਨੂੰਨ ਨੇ ਵੋਟ ਬਣਾਈ ਆ, ਉਹਦੇ ਵਿੱਚੋਂ ਸਿੰਘ ਕੌਰ ਵਾਲੀ ਵੋਟ ਅਲੱਗ ਕਰ ਲਓ।
ਹੂੰ। ਹੂੰ।
ਕਹਿੰਦੇ ਇਹ ਨਹੀਂ ਆਪਾਂ ਕਰ ਸਕਦੇ।
ਕਿਉਂ?
ਮੈਂ ਕਿਹਾ ਜੀ ਵਜ੍ਹਾ?
ਹੂੰ।
ਕਹਿੰਦੇ ਜੀ ਉਹਦੇ ਚ ਕੁਝ ਸਿੱਖ ਘੋਨ ਮੋਹਨ ਨੇ, ਕੁਝ ਸਿੱਖਾਂ ਦੇ ਮੁੰਡਿਆਂ ਨੇ ਦਾੜੀਆਂ ਕੱਟੀਆਂ।
ਹੂੰ। ਹੂੰ।
ਤੇ ਮੈਂ ਕਿਹਾ ਜੀ ਜਿੰਨਾ ਦਾੜੀਆਂ ਕੱਟੀਆਂ ਆ ਉਹਨਾਂ ਲਈ ਵੀਡੀਓਗ੍ਰਾਫੀ ਕੈਮਰਾ ਲਾ ਕੇ ਇੱਕ ਉੱਥੇ ਅਫਸਰ ਦੀ ਡਿਊਟੀ ਲਾ ਦਿਓ ਮੌਕੇ ਤੇ, ਵੀ ਜਿਹੜਾ ਦਾੜੀ ਕੱਟ ਕੇ ਵੋਟ ਪਾਉਂਦਾ ਫੜਿਆ ਗਿਆ ਬਿਨਾਂ ਸਾਬਤ ਸੂਰਤ ਤੋਂ, ਉਹਦੇ ਤੇ ਮੁਕੱਦਮਾ ਦਰਜ ਹੋਊ।
ਹੂੰ। ਹੂੰ। ਹੂੰ।
ਕਹਿੰਦੇ ਨਹੀਂ ਇੰਜ ਨਹੀਂ ਹੁੰਦਾ ਹੁੰਦਾ, ਮੈਂ ਤਾਂ ਇਹ ਕਰ ਸਕਦਾ ਆ ਵੀ ਜੇ ਸਿੱਖਾਂ ਦੇ ਮੁੰਡੇ ਨੇ ਦਾੜੀ ਕੱਟੀ ਆ ਤੇ ਉਹ ਮੈਂ ਉਹਦੀ ਵੋਟ ਨਹੀਂ ਬਣ ਦੇਣੀ।
ਹੂੰ। ਹੂੰ। ਹੂੰ।
ਜੇ ਕੋਈ ਰਾਮ ਲਾਲ ਮੁਹੰਮਦ ਸਦੀਕ ਆ ਕੇ ਦਾੜੀ ਰੱਖ ਕੇ ਕਹਿ ਦਿੰਦਾ ਆ ਵੀ ਮੈਂ ਅੰਮ੍ਰਿਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਆ, ਤੇ ਮੈਨੂੰ ਉਹਦੀ ਵੋਟ ਸਾਬਤ ਸੂਰਤ ਦੀ ਬਣਾਉਣੀ ਹੋਊ।
ਹੂੰ। ਹੂੰ। ਅੱਛਾ।
ਇਹ ਜਵਾਬ ਮਿਲਿਆ ਸਾਨੂੰ। ਹੁਣ ਇਹ ਕੰਮ ਕਿੰਨਾ ਕੀਤੇ ਨੇ ਬਾਦਲ ਕਿਆਂ ਨੇ?
ਹੂੰ। ਨਹੀਂ, ਉਹਨਾਂ ਨੇ ਇਹ ਕਿਹਾ ਕਿ ਜੇ ਕੋਈ ਹੋਰ ਵਿਅਕਤੀ ਆਉਂਦਾ ਹੈ, ਜੇ ਕੋਈ ਗੈਰ ਸਿੱਖ ਆਉਂਦਾ ਹੈ, ਜੇ ਉਹ ਸਿੱਖ ਧਰਮ ਨਾਲ ਨਹੀਂ ਤਾਲੁਕ ਰੱਖਦਾ, ਤੇ ਜੇ ਉਹ ਵੀ ਕੇਸਾਧਾਰੀ ਆਊਗਾ ਤੇ ਉਹਦੀ ਵੋਟ ਬਣਾ ਦਿੱਤੀ ਜਾਊਗੀ ਭਲਾ?
ਵੀ ਜੇ ਕੋਈ ਸਿੱਖ ਨਹੀਂ ਬਣਾ ਦਿੱਤੀ ਜਾਊਗੀ, ਉਹਦੀ ਵੋਟ ਵੀ ਬਣਾ ਦਿੱਤੀ ਜਾਊਗੀ।
ਹੂੰ। ਅੱਛਾ ਜੀ।
ਜਦ ਕਿ ਸਿੰਘ ਕੌਰ ਵਾਲੀ ਗੱਲ ਅਸੀਂ ਕਹਿ ਰਹੇ ਹਾਂ, ਇਹ ਨਹੀਂ ਕਹਿ ਰਹੇ, ਨਾ ਹੀ ਉਹਦੇ ਤੇ ਪੂਰੇ ਉਤਰਦੇ ਆ।
ਹੂੰ। ਹੂੰ। ਹੂੰ।
ਫਿਰ ਅਸੀਂ ਐਕਟ ਦੇ ਅਨੁਸਾਰ ਇਹਨਾਂ ਨੂੰ ਕਈ ਵਾਰੀ ਲਿਖ ਕੇ ਦੇ ਚੁੱਕੇ ਕਿ ਸਿੰਘ ਕੌਰ ਵਾਲੀ ਵੋਟ ਬਣਾਓ।
ਹੂੰ।
ਮੰਨ ਲੈਨੇ ਪੰਜਾਬ ਦੇ ਬੱਚਿਆਂ ਨੇ ਆ ਮਾੜੇ ਬੰਦਿਆਂ ਦੇ ਮਗਰ ਲੱਗ ਕੇ ਜਾਂ ਸਮੇਂ ਦੀ ਗਰਮੀ ਵਿੱਚ ਕੇਸ ਕਤਲ ਕਰਤੇ, ਦਾੜੀਆਂ ਕੱਟ ਲੀਆਂ, ਪਰ ਜਦੋਂ ਉਹਨਾਂ ਦੀ ਵੋਟ ਬਣੀ ਹੋਊਗੀ ਇੱਕ ਦਿਨ ਜ਼ਰੂਰ ਵਾਪਸ ਆਉਣਗੇ ਵੀ ਸਾਡੀ ਵੋਟ ਹੈ ਤੇ ਅਸੀਂ ਆਪਣੇ ਆਪ ਦੀ ਸਿੱਖੀ ਚ ਆਇਡੈਂਟੀਟੀ ਪੇਸ਼ ਕਰਨਾ ਆਪਣੇ ਆਪ ਨੂੰ।
ਹੂੰ। ਹੂੰ। ਜੀ।
ਤੇ ਜਦੋਂ ਤੁਸੀਂ ਵੋਟ ਹੀ ਕੱਟ ਦਿੱਤੀ, ਡਿਸਮਿਸ ਕਰਨੀ ਹੋਰ ਚੀਜ਼ ਆ, ਰੋਕਣੀ ਚੈਲੰਜ ਕਰਨੀ ਹੋਰ ਚੀਜ਼ ਆ।
ਹੂੰ। ਹੂੰ। ਹੂੰ।
ਉਹ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਉੱਥੇ, ਤੇ ਸਾਡੀ ਇਹ ਗੱਲ ਸੀਗੀ ਵੀ ਕਿਉਂ ਨਾ ਹੋਵੇ, ਅਸੀਂ ਗੁਰਦੁਆਰਾ ਕਮਿਸ਼ਨ ਨੂੰ ਵੀ ਲਿਖ ਰਹੇ ਆ, ਅਸੀਂ ਹਾਈ ਕੋਰਟ ਵੀ ਜਾ ਰਹੇ ਆ, ਅਸੀਂ ਹੋਰ ਵੀ ਕਰ ਰਹੇ ਆ।
ਹੂੰ।
ਅਸੀਂ ਸਰਕਾਰ ਤਾਂ ਪਤਾ ਨਹੀਂ ਬਾਦਲਾਂ ਨਾਲ ਮਿਲ ਗਈ ਆ, ਉਹ ਤਾਂ ਸਾਡੀ ਗੱਲ ਹੀ ਨਹੀਂ ਸੁਣ ਰਹੀ।
ਹੂੰ। ਅੱਛਾ।
ਜਦ ਕਿ ਇਸ ਵਿਸ਼ੇ ਤੇ ਪੰਜਾਬ ਸਰਕਾਰ ਨੂੰ, Bhagwant Mann ਨੂੰ ਗੁਰਦੁਆਰੇ ਦੇ ਪ੍ਰਬੰਧ ਨੂੰ ਮੁੱਖ ਰੱਖਣਾ ਚਾਹੀਦਾ ਸੀ, ਨਾ ਕਿ ਅਕਾਲੀ ਦਲ ਬਾਦਲ ਨੂੰ।
ਹੂੰ। ਹੂੰ।
ਪਰ ਉਹ ਅਕਾਲੀ ਦਲ ਬਾਦਲ ਨੂੰ ਮੁੱਖ ਰੱਖ ਰਿਹਾ ਵਾ।
ਠੀਕ ਹੈ। ਹੂੰ।
ਜੇ ਇਸ ਤਰ੍ਹਾਂ ਦਾ ਕੁਛ ਨਾ ਹੁੰਦਾ ਤੇ ਅੱਜ ਜਿਹੜੀ ਰੇਸ਼ੋ ਘਟ ਕੇ ਪਹਿਲਾਂ ਪੰਦਰਾਂ ਲੱਖ ਤੇ ਆ ਗਈ, ਮੁੜ ਕੇ ਉਹ ਵੀਹ ਲੱਖ ਤੇ ਚਲੀ ਗਈ, ਹੁਣ ਪੱਚੀ ਤੇ ਆ ਗਈ, ਹੁਣ ਤੀਹ ਤੇ ਆ ਗਈ।
ਹੂੰ। ਹੂੰ।
ਇਹ ਕੀ ਮਤਲਬ ਹੋਇਆ? ਫਿਰ ਉਹ ਵੋਟਾਂ ਡਬਲਿੰਗ ਹੋ ਗਈਆਂ, ਉਹਨਾਂ ਦੇ ਨਾਵਾਂ 'ਚ ਫਰਕ ਪੈ ਗਿਆ।
ਹੂੰ।
ਹੁਣ ਇਹਨਾਂ ਨੇ ਢੰਡੋਰਾ ਪਿੱਟਿਆ ਹੋਇਆ ਬਾਦਲਕਿਆਂ ਨੇ, ਵੇਖੋ ਜੀ ਨਕਲੀ ਵੋਟਾਂ ਦਾ ਰੌਲਾ ਪਾ ਦਿਓ ਇੰਨਾ ਕੁ ਜਦ ਵੀ ਚੋਣ ਹੋਣ ਹੀ ਨਹੀਂ ਦੇਣੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਵੀ ਜੇ ਚੋਣ ਹੋ ਗਈ ਤਾਂ ਸਾਡੇ ਥੱਲੇ ਉਹ ਗੁਰਦੁਆਰੇ ਨਿਕਲ ਜਾਣੇ ਆ।
ਹੂੰ। ਹੂੰ। ਅੱਛਾ। ਹੂੰ। ਹੂੰ।
ਜਦ ਕਿ ਅਹ, ਜੇ ਸਿੰਘ ਕੌਰ ਵਾਲੀ ਸਰਕਾਰੀ ਵੋਟ ਨੂੰ ਤੁਸੀਂ ਚੁੱਕ ਲੈਂਦੇ ਹੋ, ਸਾਰੇ ਰੌਲੇ ਖਤਮ ਹੋ ਜਾਣਗੇ।
ਹੂੰ।
ਨਾ ਤਾਂ ਅਹ, ਉਹ ਬੰਦੇ ਰਹਿ ਜਾਣਗੇ ਜਿਹੜੇ ਕਹਿਣਗੇ ਸਾਡੀ ਵੋਟ ਨਹੀਂ ਬਣੀ,
ਹੂੰ। ਹੂੰ।
ਤੇ ਨਾ ਉਹ ਹੋਣਗੇ ਜਿਹੜੇ ਕਹਿਣਗੇ ਸਾਡੀਆਂ ਦੋ ਵਾਰੀ ਬਣ ਗਈਆਂ।
ਹੂੰ।
ਇਹ ਗੱਲ, ਇਹ ਫਿਰ ਉਹ ਵੀ ਗੱਲ ਖਤਮ ਹੋ ਜੂ। ਮੰਨ ਲਓ ਸਾਡੇ ਪਿੰਡ ਦੀ ਧੀ ਆ, ਉਹ ਦੂਜੇ ਪਿੰਡ ਵਿਆਹੀ ਗਈ,
ਹੂੰ। ਜੀ।
ਉਹਦੀ ਵੋਟ ਵੀ ਉੱਥੇ ਆਜੂ।
ਜੀ ਬਿਲਕੁਲ।
ਇਸ ਲਈ ਇਹਦੇ ਵਿੱਚ ਕੋਈ ਹੇਰਾ ਫੇਰੀ ਨਹੀਂ, ਕੋਈ ਕੁਛ ਨਹੀਂ। ਰਹੀ ਗੱਲ ਜਿਹੜੀ ਇਹ ਪਤਿਤ ਪੁਣੇ ਦੀ ਗੱਲ ਕਰਦੇ ਆ, ਉਹਨੂੰ ਰੋਕਿਆ ਜਾ ਸਕਦਾ ਵੀ ਸਿੱਖ ਨੌਜਵਾਨ ਬੱਚੇ ਜਿਹੜੇ ਗਲਤੀ ਕਰਕੇ ਦਾੜ੍ਹੀ ਕੱਟ ਲਈ ਹੈ, ਉਹਨੂੰ ਤੁਸੀਂ ਚੈਲੰਜ ਕਰਦੇ ਹੋ ਵੀ ਵੋਟ ਓਨਾ ਚਿਰ ਨਹੀਂ ਪਾਉਣੀ ਜਦ ਤੱਕ ਸਾਬਤ ਸੂਰਤ ਨਹੀਂ ਹੁੰਦਾ।
ਹੂੰ। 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 ਬਿਲਕੁਲ।
ਸਾਬਤ ਸੂਰਤ ਵੋਟ ਪਾਵੇ, ਕੋਈ ਦਿੱਕਤ ਨਹੀਂ।
ਹੂੰ।
ਪਰ ਨਾਲ ਮੇਰਾ ਇਹ ਵੀ ਇੱਕ ਤਰਕ ਆ ਕਿ ਜਿਹੜੇ ਬਾਦਲ ਕੇ ਅੱਜ ਨੌਜਵਾਨਾਂ ਦੀਆਂ ਵੋਟਾਂ ਕਹਿੰਦੇ ਨੇ ਕੱਟ ਦਿਓ, ਇਹਨਾਂ ਨੇ ਦਾੜੀਆਂ ਕੱਟੀਆਂ, ਮੈਂ ਵੀ ਹੱਕ 'ਚ ਹੈ ਨਹੀਂ ਵੀ ਦਾੜੀ ਕੇਸ ਰੱਖ ਕੇ ਪਾਓ, ਪਰ ਜਦੋਂ ਇਹਨਾਂ ਨੇ ਬੁਲਾਰੇ ਲਾਉਣੇ ਹੁੰਦੇ ਅਕਾਲੀ ਦਲ ਦੇ, ਉਦੋਂ ਤੇ ਦਾੜੀ ਵੇਂਹਦੇ ਨਹੀਂ ਇਹ।
ਹੂੰ। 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 ਬਿਲਕੁਲ।
ਦਾੜੀ ਕੱਟਾ ਵੀ ਅਕਾਲੀ ਦਲ ਦਾ ਬੁਲਾਰਾ
ਹੂੰ।
ਬਣ ਜਾਂਦਾ।
ਜੀ।
ਇਸ ਲਈ ਇਹ ਸਰਾਸਰ ਤਾਨਾਸ਼ਾਹੀ ਹੈ, ਸਰਕਾਰਾਂ ਦੀ ਮਿਲੀ ਭੁਗਤ ਹੈ।
ਹੂੰ।
ਵੀ ਜਿਵੇਂ ਉਹ ਚੈਨਲ ਦੀ ਗੱਲ ਚੱਲੀ ਸੀ, Bhagwant Mann ਨੇ ਬੰਦ ਨਹੀਂ ਕਰਾਇਆ ਮੁੜ ਕੇ ਪੀਟੀਸੀ, ਉੱਥੇ ਹੀ ਆ ਉਹਨਾਂ ਦਾ ਦਰਬਾਰ ਸਾਹਿਬ 'ਚ।
ਹੂੰ। ਜੀ। ਜੀ। ਹੂੰ। ਹੂੰ।
ਇਸੇ ਤਰ੍ਹਾਂ ਹੁਣ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਰੱਖਣ ਲਈ ਵੋਟਾਂ ਦਾ ਰੌਲਾ ਪਾ ਕੇ ਮਾਹੌਲ ਖਰਾਬ ਕਰਕੇ ਇਹਨੂੰ ਹੋਰ ਲਮਕਾਉਣਾ ਆ।
ਹੂੰ।
ਉਹ ਕਿਹੜੀਆਂ ਵੋਟਾਂ ਨੇ? ਡੇਢ ਸਾਲ ਹੋ ਚੱਲਿਆ ਯਾਰ, ਅਜੇ ਤੱਕ ਵੋਟਾਂ ਹੀ ਨਹੀਂ ਬਣੀਆਂ ਤੁਹਾਡੇ ਤੋਂ।
ਹੂੰ।
ਤੇ ਜਦੋਂ ਇਹਨਾਂ ਨੂੰ ਪੁੱਛੀਦਾ ਚੌਦਾਂ ਸਾਲ ਹੋ ਗਏ ਚੋਣ ਨਹੀਂ ਹੋਈ, ਗੈਰ ਕਾਨੂੰਨੀ ਤੁਸੀਂ ਆਏ ਸਾਲ ਇਜਲਾਸ ਕਰ ਰਹੇ ਹੋ, ਬਾਰਾਂ ਹਜ਼ਾਰ ਕਰੋੜ ਰੁਪਈਆ ਤੁਸੀਂ ਪਾਸ ਕਰ ਦਿੰਦੇ ਹੋ, ਜ਼ਮੀਨਾਂ ਵਿਕ ਰਹੀਆਂ ਨੇ, ਗੋਲਕਾਂ ਦੀ ਤੁਸੀਂ ਉਹ ਦੁਰਵਰਤੋਂ ਕਰਦੇ ਹੋ, ਮੁਲਾਜ਼ਮਾਂ ਦੇ ਹੱਕ ਮਾਰ ਕੇ ਆਪਣੇ ਬੰਦਿਆਂ ਨੂੰ ਉੱਚੇ ਅਹੁਦਿਆਂ ਤੇ ਚੰਗੀਆਂ ਤਨਖਾਹਾਂ ਦੇ ਕੇ ਤੇ ਉਹਨਾਂ ਤੋਂ ਤੁਸੀਂ ਕੁਰਸੀਆਂ ਦਾ ਨਿੱਘ ਦੇ ਰਹੇ ਹੋ, ਆਪਣੇ ਬੰਦੇ ਭਰਤੀ ਕਰ ਕਰਕੇ ਤੁਸੀਂ ਆਪਣੇ ਘਰ ਭਰ ਰਹੇ ਹੋ।
ਹੂੰ। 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 ਹੂੰ।
ਇਹ ਸਾਰੀਆਂ ਜਿੰਨੀਆਂ ਬੇਨਿਯਮੀਆਂ ਨੇ ਇਹ ਨਹੀਂ ਰੁਕਣਗੀਆਂ। ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਹੋਏ ਨੇ, ਉਹ ਵੀ ਇਹੀ ਗੈਰ ਕਾਨੂੰਨੀ ਦਾ ਹਿੱਸਾ ਆ ਵੀ ਜਦੋਂ ਇਹਨਾਂ ਦੀ ਮਿਆਦ ਪੁੱਗ ਚੁੱਕੀ ਆ, ਇਹ ਮੈਂਬਰ ਹੀ ਹੈ ਨਹੀਂ,
ਹੂੰ। ਹੂੰ।
ਪਰ ਉਹ ਬੈਠੇ ਹੋਏ ਨੇ ਤਾਨਾਸ਼ਾਹੀ ਲੈ ਕੇ ਵੀ ਸਾਡਾ ਕਬਜ਼ਾ ਦਰਬਾਰ ਸਾਹਿਬ ਤੇ। ਤੇ ਫਿਰ ਇਹ ਵੀ ਗੱਲਾਂ ਉੱਥੇ ਸਾਰੀਆਂ ਵਾਚੀਆਂ ਗਈਆਂ ਵੀ ਹੁਣ ਅੱਜ ਅਕਾਲੀ ਦਲ ਇੱਕ ਬੰਨੇ ਤੇ ਆਪਣੇ ਆਪ ਨੂੰ ਸਿਆਸੀ ਪਾਰਟੀ ਕਹਿ ਰਿਹਾ,
ਹੂੰ। ਹੂੰ।
ਤੇ ਸਿਆਸੀ ਬੰਦਾ ਨਾਲੇ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਲੜ ਸਕਦਾ।
ਹੂੰ।
ਤੇ ਫਿਰ ਸਿਆਸੀ ਬੰਦੇ ਇਹਨਾਂ ਦੇ ਸ਼੍ਰੋਮਣੀ ਕਮੇਟੀ ਲਈ ਇੰਨੇ ਤਰਲੋ ਮੱਛੀ ਕਾਹਦੇ ਤੋਂ ਹੋ ਰਹੇ ਆ?
ਹੂੰ।
ਤੇ ਜੇ ਸ਼੍ਰੋਮਣੀ ਕਮੇਟੀ ਸਿਆਸੀ ਅਕਾਲੀ ਦਲ ਕੋ ਰਹਿਣੀ ਚਾਹੀਦੀ ਆ, ਇਹਨਾਂ ਨੇ ਅੰਮ੍ਰਿਤ ਛਕੇ ਆ ਜੀ, ਇਹਨਾਂ ਕਿਰਪਾਨਾਂ ਪਾਈਆਂ ਵਿਖਾਵੇ ਵਾਸਤੇ, ਤੇ ਫਿਰ ਕੱਲ ਨੂੰ ਕਾਂਗਰਸੀ ਵੀ ਕਿਰਪਾਨਾਂ ਪਾ ਕੇ ਆ ਜਾਣਗੇ,
ਹੂੰ। ਹੂੰ।
ਬੀਜੇਪੀ ਵਾਲੇ ਵੀ ਆ ਜਾਣਗੇ, ਆਪ ਵਾਲੇ ਵੀ ਆ ਜਾਣਗੇ, ਇੱਕ ਧੜਾ ਲੈ ਕੇ ਆਮ ਅਕਾਲੀ ਦਾ।
ਹੂੰ।
ਇਸ ਲਈ ਇਹ ਬਿਮਾਰੀ ਨੂੰ ਰੋਕਣ ਲਈ ਬਹੁਤ ਸਾਰੀਆਂ ਦੀਰਘ ਵਿਚਾਰਾਂ ਹੋਈਆਂ। ਆਉਣ ਵਾਲੇ ਦਿਨਾਂ 'ਚ ਇੱਕ ਤੁਹਾਡੇ ਸਾਹਮਣੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਔਰ ਕਈ ਵੀ ਕੁਝ ਰੱਖਣ ਦਾ ਯਤਨ ਕਰਾਂਗੇ ਵੀ ਜਿਹੜਾ ਪੰਥ ਨੂੰ ਬੇਨਤੀ ਕੀਤੀ ਜਾਏ ਕਿ ਇਸ ਦੇ ਸਦੀਵੀ ਹੱਲ ਲਈ ਤੁਰੀਏ, ਨਹੀਂ ਕਿ ਬਾਦਲ ਨੂੰ ਲਾਹ ਦਿਓ, ਸਾਨੂੰ ਬਣਾ ਦਿਓ, ਸਾਨੂੰ ਹਟਾ ਦਿਓ, ਉਹਨੂੰ ਬਣਾ ਦਿਓ।
ਹੂੰ। ਹੂੰ। ਹੂੰ।
ਇਹ ਹੱਲ ਨਹੀਂ ਆ, ਇਹ ਸਭ ਕਾਹੇ ਦਾ ਬਦਲ ਪੰਥ ਨੂੰ ਦੇਣਾ ਹੋਊਗਾ।
ਹੂੰ। ਭਾਈ ਸਾਹਿਬ, ਮੈਂ ਇਹੀ ਇਹੀ ਪੁੱਛਣਾ ਚਾਹੁੰਦਾ।
ਦੂਸਰਾ, ਇਸ ਗੱਲ ਤੇ ਵੀ ਵਿਚਾਰ ਕੀਤੀ ਗਈ ਕਿ ਜਿਹੜਾ ਤਿੰਨ ਸੌ ਅਠਾਈ ਸਰੂਪ ਆ ਬੇਅਦਬੀਆਂ ਦੇ ਕਾਂਡ ਨੂੰ ਲੈ ਕੇ ਗੁਰਜੀਤ ਸਿੰਘ ਜਿਹੜਾ ਟਾਵਰ ਤੇ ਚੜ੍ਹ ਗਿਆ, ਆਰਮੀ ਦਾ ਨੌਜਵਾਨ ਆ, ਮੰਨ ਲਿਆ ਵੀ ਟਾਵਰ ਤੇ ਚੜ੍ਹ ਕੇ ਚਾਰ ਸੌ ਫੁੱਟ ਉੱਚੇ ਤੇ ਜਾਨ ਦੇਣੀ ਜਾਂ ਇਸ ਤਰ੍ਹਾਂ ਦਾ ਧਰਨਾ ਦੇਣਾ, ਅਸੀਂ ਉਹਦੇ ਨਾਲ ਨਹੀਂ ਸਹਿਮਤ ਹੈਗੇ ਵੀ ਉਹਨੂੰ ਚੜ੍ਹਨਾ ਚਾਹੀਦਾ ਸੀਗਾ।
ਹੂੰ। ਜੀ। ਜੀ। ਹੂੰ। ਹੂੰ। ਜੀ ਜੀ।
ਪਰ ਉਹ ਚੜ੍ਹਿਆ ਕਿਉਂ? ਕਿਉਂਕਿ ਸਰਕਾਰ ਨੇ ਉਹਦੀ ਗੱਲ ਨਹੀਂ ਸੁਣੀ।
ਹੂੰ।
ਜਿਹੜੇ Bhagwant Mann ਜਾਂ ਕੇਜਰੀਵਾਲ ਕਹਿੰਦੇ ਸੀ ਚੌਵੀ ਘੰਟੇ ਦਾ ਕੰਮ ਆ, ਬੇਅਦਬੀ ਕਾਂਡ ਦੇ ਦੋਸ਼ੀ ਅੰਦਰ ਡੱਕਣੇ ਤੇ ਗੁਰੂ ਗ੍ਰੰਥ ਸਾਹਿਬ ਲਈ ਜਿਹੜੇ ਉਹ ਸਖਤ ਕਾਨੂੰਨ ਅਸੀਂ ਲਿਆਵਾਂਗੇ, ਉਹ ਕੱਖ ਨਹੀਂ ਹੋਇਆ।
ਹੂੰ। ਹੂੰ। ਹੂੰ।
ਉਹ ਰੋਸ ਵਜੋਂ ਚੜ੍ਹ ਗਿਆ। ਉਹਨੂੰ ਉੱਤੋਂ ਲਾਹੁਣ ਦੀ ਬਜਾਏ, ਉਹਦੀ ਜਾਨ ਬਚਾਉਣ ਦੀ ਬਜਾਏ ਪੁਲਿਸ ਨੇ ਉਹਦੇ ਤੇ ਪਰਚਾ ਕਰਤਾ ਜੀ।
ਹੂੰ।
ਉਹ ਉਲਟਾ ਉਹਨੂੰ ਕੱਲ੍ਹ ਉਹਨਾਂ ਨੇ ਸੁਖਮਨੀ ਅਖੰਡ ਪਾਠ ਸਾਹਿਬ ਆਰੰਭ ਕਰਨਾ ਸੀ, ਉਹ ਵੀ ਉਹਨਾਂ ਦਾ ਰੋਕਿਆ ਜੀ ਵੀ ਤੁਸੀਂ ਪਾਠ ਵੀ ਨਹੀਂ ਕਰ ਸਕਦੇ ਇੱਥੇ ਆ ਕੇ।
ਜੀ। ਹੂੰ। ਜੀ।
ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਸਰਕਾਰ ਦਾ ਰਵੱਈਆ ਬਹੁਤ ਗਲਤ ਆ, ਖਾਸ ਕਰਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਪ੍ਰਤੀ।
ਹੂੰ। ਹੂੰ।
ਬਾਦਲਕਿਆਂ ਦਾ ਤੇ ਸੀਗਾ ਹੀ, ਇਹਨਾਂ ਦਾ ਵੀ ਹੈ।
ਜੀ।
ਤੇ ਹੁਣ ਦੁਬਾਰੇ ਉਹ ਜਿਹੜੇ ਤਰਲੋ ਮੱਛੀ ਹੋ ਰਿਹਾ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਨੂੰ ਰੋਕਿਆ ਜਾਏ।
ਹੂੰ।
ਅਸੀਂ ਕਹਿ ਰਹੇ ਆ ਕਿ ਉਹ ਚੋਣ, ਜੇ ਸਿੱਖਾਂ ਨੂੰ ਚੋਣ ਪਸੰਦ ਆ, ਮੈਨੂੰ ਤਾਂ ਚੋਣ ਪਸੰਦ ਨਹੀਂ ਗੁਰਦੁਆਰੇ 'ਚ।
ਹੂੰ।
ਜੇ ਸਿੱਖਾਂ ਨੂੰ ਪਸੰਦ ਆ ਤੇ ਸਿੱਖ ਕਰਾਉਣੀ ਚਾਹੁੰਦੇ ਤੇ ਮੈਂ ਉਹਨਾਂ ਦੇ ਨਾਲ ਆ, ਤੇ ਜੇ ਉਹ ਇਲੈਕਸ਼ਨ ਨੂੰ ਤਰਜੀਹ ਦੇਣਗੇ ਤੇ ਮੈਂ ਸਭ ਤੋਂ ਮੋਹਰੇ ਹੋ ਕੇ ਉਹਨਾਂ ਦੇ ਅੱਗੇ ਹੋਵਾਂਗਾ।
ਹੂੰ। ਪਰ ਇਹਦਾ ਇਹਦਾ ਹੱਲ ਕੀ ਹੈ ਭਾਈ ਸਾਹਿਬ?
ਸੇਵਾਦਾਰ ਵੀ।
ਜਿਵੇਂ ਤੁਸੀਂ ਕਿਹਾ ਨਾ ਕਿ ਤੁਹਾਨੂੰ ਪਸੰਦ ਨਹੀਂ ਗੁਰਦੁਆਰੇ ਵਿੱਚ ਇਲੈਕਸ਼ਨ, ਤੇ ਫਿਰ ਇਹ ਇਹਦਾ ਬਦਲ ਕੀ ਹੈ? ਕਿ ਕਿਸ ਤਰ੍ਹਾਂ ਇਹਦਾ ਬਦਲ ਲਿਆਂਦਾ ਜਾ ਸਕਦਾ ਹੈ?
ਇਹਦਾ ਬਦਲ ਸਾਡੇ ਕੋਲੇ ਹੈਗਾ, ਸਾਨੂੰ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ। ਉੱਨੀ ਸੌ ਵੀਹ ਬਾਰਾਂ ਅਕਤੂਬਰ ਨੂੰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਉਦੋਂ ਕਿਸੇ ਸਰਕਾਰ ਨੇ ਨਹੀਂ ਬਣਾਈ ਕਿਸੇ ਪੁਲਿਸ ਪ੍ਰਸ਼ਾਸਨ ਨੇ ਨਹੀਂ ਬਣਾਈ, ਕਿਸੇ ਸਿਆਸੀ ਆਗੂਆਂ ਦੀ ਸਲਾਹ ਨਾਲ ਨਹੀਂ ਬਣੀ ਉਹ ਭਾਈ ਮਤਾਬ ਸਿੰਘ ਹੋਣਾ ਵੀਰ ਜਿਹੜੇ ਸੀ, ਉਹਨਾਂ ਨੇ ਸੱਚਖੰਡ ਦਰਬਾਰ ਸਾਹਿਬ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਪੁਜਾਰੀਆਂ ਦੇ ਖਿਲਾਫ, ਜਿਨ੍ਹਾਂ ਨੇ ਦੇਗ ਵੀ ਬੰਦ ਕਰ ਦਿੱਤੀ ਵੀ ਨੀਵੇਂ ਜਾਤੀ ਵਾਲੇ ਆ ਹੀ ਨਹੀਂ ਸਕਦੇ,
ਹੂੰ। ਹੂੰ। ਜੀ, ਹੂੰ ਜੀ। ਹੂੰ ਹੂੰ ਹੂੰ
ਉਹਨਾਂ ਦਾ ਬਾਈਕਾਟ ਕਰਕੇ ਸਾਰਿਆਂ ਦਾ।
ਹੂੰ
ਤੇ ਉਹ ਜਿਹੜੀ ਕਮੇਟੀ ਸੀ ਅਕਾਲ ਤਖਤ ਸਾਹਿਬ ਦੀ ਸਕੱਤਰ ਤੇ ਉਹ ਸਕੱਤਰ ਤੇ ਸਕੱਤਰੇਤ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਗੁਰੂ ਕੀ ਸੰਗਤ ਦੇ ਵਿੱਚ ਉਹ ਉਹਨਾਂ ਨੇ ਮੁੱਢ ਬੰਨਤਾ ਭਾਈ।
ਹੂੰ ਹੂੰ
ਉੱਥੇ ਕਰਤਾਰ ਸਿੰਘ ਜੀ ਚੱਬਰ, ਤੇਜਾ ਸਿੰਘ ਜੀ ਭੁੱਚਰ ਆਦਿਕ ਸਾਰੇ ਇਕੱਠੇ ਹੋਏ।
ਹੂੰ ਜੀ।
ਉਹ ਸ਼੍ਰੋਮਣੀ ਕਮੇਟੀ ਨਾਮਜ਼ਦ ਕੀਤੀ ਗਈ ਕਾਹਦੇ ਸਿਰ ਤੇ?
ਹੂੰ
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਰਹਿਣੀ ਰਹਿ ਸੋਈ ਸਿੱਖ ਮੇਰਾ।
ਹੂੰ ਹੂੰ
ਸਿਲੈਕਸ਼ਨ ਕਰਕੇ ਨਾਮਜ਼ਦ ਹੋਏ ਨੇ ਉਹ ਸਾਰੇ ਮੈਂਬਰ, ਅੱਜ ਵੀ ਹੋ ਸਕਦੇ ਆ।
ਹੂੰ ਪਰ ਜਦੋਂ ਜਦੋਂ ਇਹਦਾ ਸੰਵਿਧਾਨ, ਭਾਈ ਸਾਹਿਬ, ਜਦੋਂ ਇਹਦਾ ਸੰਵਿਧਾਨ ਬਣਿਆ ਉਸ ਤੋਂ ਬਾਅਦ ਤਾਂ ਫਿਰ ਇਹ ਇਲੈਕਸ਼ਨ ਪ੍ਰੋਸੈਸ 'ਚ ਆ ਗਈ ਨਾ, ਉਦੋਂ ਤਾਂ ਇਹਨੂੰ ਲਿਆਂਦਾ ਗਿਆ ਨਾ ਉਹਦੇ ਵਿੱਚ। ਹੁਣ ਤੱਕ ਤਾਂ ਇਲੈਕਸ਼ਨਸ ਦੇ ਉੱਤੇ ਹੀ ਸਾਰਾ ਭਰੋਸਾ ਕੀਤਾ ਜਾਂਦਾ ਸੀ, ਦਾਰੋਮਦਾਰ ਸੀ ਸਾਰਾ, ਦੋ ਹਜ਼ਾਰ ਗਿਆਰਾਂ ਤੱਕ ਤਾਂ ਇਲੈਕਸ਼ਨਸ ਹੀ ਚੱਲੀਆਂ।
ਨਹੀਂ, ਇਹਨਾਂ ਨੂੰ ਇਹ ਪੁੱਛਿਆ ਜਾਏ, ਇਹਨਾਂ ਨੂੰ ਇਹ ਪੁੱਛਿਆ ਜਾਏ ਕਿ ਤੁਸੀਂ ਅਕਾਲ ਤਖਤ ਸਾਹਿਬ ਨੂੰ ਵੱਡਾ ਗਿਣਦੇ ਹੋ ਕਿ ਗੁਰਦੁਆਰਾ ਕਮਿਸ਼ਨ ਨੂੰ ਵੱਡਾ ਗਿਣਦੇ ਹੋ?
ਹੂੰ ਹੂੰ ਹੂੰ
ਅਕਾਲ ਤਖਤ ਦਾ ਜਥੇਦਾਰ ਤਾਂ ਫੇਰ ਅੰਮ੍ਰਿਤਧਾਰੀ ਹੈ ਤੇ ਗੁਰਦੁਆਰਾ ਕਮਿਸ਼ਨ ਤਾਂ ਫੇਰ ਦਾੜੀ ਕੱਟੀ ਫਿਰਦਾ ਹੈ।
ਹੂੰ
ਸਰਕਾਰੀ ਕਮਿਸ਼ਨ ਤੁਹਾਡੇ ਲਈ ਵੱਡਾ ਕਿ ਗੁਰੂ ਗ੍ਰੰਥ ਤੇ ਅਕਾਲ ਤਖਤ ਵੱਡਾ ਹੈ?
ਜੀ।
ਤੇ ਜੇ ਅਕਾਲ ਤਖਤ ਵੱਡਾ ਹੈ ਤੇ ਫਿਰ ਸਾ
ਹੂੰ
ਅਕਾਲ ਤਖਤ ਸਾਹਿਬ ਸਾਡੀ ਸਰਬਸੰਮਤੀ ਹੋਵੇ, ਨਹੀਂ ਹੁੰਦੀ ਤੇ ਸਿਲੈਕਸ਼ਨ ਹੋਵੇ।
ਹੂੰ ਠੀਕ ਹੈ।
ਚੋਣ ਦਾ ਮਤਲਬ ਕੀ ਹੋਇਆ? ਇਹਨਾਂ ਇਹਨਾਂ ਜਥੇਦਾਰਾਂ ਨਾਲੋਂ ਜਾਂ ਇਹ ਸ਼੍ਰੋਮਣੀ ਕਮੇਟੀ ਮੈਂਬਰਾਂ ਨਾਲੋਂ ਜਾਂ ਸਾਡੀਆਂ ਉਹਨਾਂ ਜਥੇਬੰਦੀਆਂ ਨਾਲੋਂ ਜਿਹੜੇ ਜੁੰਡੀਓ ਜੁੰਡੀ ਹੋ ਰਹੇ ਆ ਜਿੱਤਣ ਦੇ ਚੱਕਰ 'ਚ ਵੀ ਸਾਨੂੰ ਜਿਤਾ ਦਿਓ, ਸਾਨੂੰ ਬਣਾ ਦਿਓ, ਕੋਈ ਕਾਂਗਰਸ ਦਾ ਪਿੱਠੂ ਬਣਿਆ, ਕੋਈ ਬੀਜੇਪੀ ਦਾ, ਕੋਈ aam admi party ਦਾ।
ਹੂੰ ਹੂੰ ਹੂੰ
ਜਦ ਕਿ ਚਾਹੀਦਾ ਸੀ, ਇਹ ਨਹੀਂ ਸੀ ਚਾਹੀਦਾ ਵੀ ਅਸੀਂ ਅਹ ਉਹਨਾਂ ਬਾਂਦਰਾਂ ਦੇ ਅੱਗੇ ਬਿੱਲੀਆਂ ਬਣੀਏ ਵੀ ਜਿਹੜੇ ਸਾਡਾ ਤਮਾਸ਼ਾ ਵੇਖਣ,
ਹੂੰ
ਐਸਾ ਨਹੀਂ ਚਾਹੀਦਾ।
ਹੂੰ
ਇਹ ਸਾਰਾ ਦਰਮਦਾਰ ਉਧਰ ਨੂੰ ਘੁੰਮਿਆ ਹੋਇਆ ਵਾ, ਇਹ ਰੁਕ ਜੇ
ਹੂੰ ਜੀ
ਕਰਨੀ ਕੋਈ ਔਖਾ ਕੰਮ ਨਹੀਂ ਹੋ ਸਕਦੀ ਆ।
ਹੂੰ ਭਾਈ ਸਾਹਿਬ, ਮੈਂ ਮੈਂ ਅੰਤ ਦੇ ਵਿੱਚ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਕਿ ਹੁਣ ਕਿਸ ਤਰ੍ਹਾਂ ਦੀ ਸਿਚੁਏਸ਼ਨ ਅੱਗੇ ਬਣੂਗੀ। ਜਿਵੇਂ ਹੁਣ ਤਾਂ ਤੁਸੀਂ ਕਿਹਾ ਕਿ ਅਜੇ ਵਿਚਾਰ ਹੋਏ ਨੇ, ਇਹ ਵਿਚਾਰ ਵਿਚਾਰਾਂ ਤੱਕ ਰਹਿਣਗੇ ਜਾਂ ਫਿਰ ਇਸ ਤੋਂ ਬਾਅਦ ਕੁਝ ਹੋ ਸਕਦਾ ਹੋਰ?
ਵਾਹਿਗੁਰੂ।
ਹਾਂਜੀ ਭਾਈ ਸਾਹਿਬ, ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਹੁਣ ਤੱਕ ਜਿਵੇਂ ਕਹਿ ਰਹੇ ਸੀ ਕਿ ਇਹ ਵਿਚਾਰ ਕੀਤੇ ਗਏ ਨੇ, ਪਰ ਇਹ ਵਿਚਾਰ ਹੀ ਰਹਿਣਗੇ ਜਾਂ ਇਸ ਤੋਂ ਇਲਾਵਾ ਅੱਗੇ ਹੁਣ ਕੁਝ ਹੋਰ ਐਕਸ਼ਨ ਵੀ ਹੈਗਾ ਤੁਹਾਡੇ ਵੱਲੋਂ ਕੀਤਾ ਜਾਣਾ?
ਵਿਚਾਰ ਐਕਸ਼ਨ ਹੀ ਹੁੰਦੇ ਨੇ
ਜੀ।
ਵਿਚਾਰਾਂ ਤੋਂ ਬਾਅਦ ਹੀ ਐਕਸ਼ਨ ਦੀ ਸ਼ੁਰੂਆਤ ਹੁੰਦੀ ਹੈ।
ਜੀ, ਮੈਂ ਬਿਲਕੁਲ ਇਹੀ ਪੁੱਛਣਾ ਚਾਹੁੰਦਾ ਕਿ ਹੁਣ ਕੀ ਪ੍ਰੋਟੋਕਾਲ ਹੋਵੇਗਾ?
ਚਿੰਤਨ ਕਰਕੇ ਹੀ ਚਾਨਣ ਤੱਕ ਜਾਇਆ ਜਾਂਦਾ ਆ।
ਜੀ ਜੀ ਜੀ।
ਤੇ ਇਸ ਲਈ ਇਹਨਾਂ ਨੂੰ ਅੱਜ ਸਿੱਖਣ ਦੀ ਜ਼ਰੂਰਤ ਹੈ ਵੀ ਤੁਹਾਡੇ ਨਾਲੋਂ ਤਾਂ ਯਾਰ ਉਹ ਪਿੰਡਾਂ ਦੇ ਲੋਕ ਵੀ ਚੰਗੇ ਆ ਜਿਹੜੇ ਸਰਬਸੰਮਤੀ ਨਾਲ ਸਰਪੰਚ ਐਮ ਐਲ ਏ ਚੁਣ ਕੇ ਤੇ ਸਰਕਾਰ ਨੂੰ ਕਹਿ ਦਿੰਦੇ ਆ ਸਾਨੂੰ ਗ੍ਰਾਂਟ ਹੁਣ ਦੁੱਗਣੀ ਦਿਓ, ਅਸੀਂ ਜਿਹੜਾ ਇਲੈਕਸ਼ਨ ਤੇ ਪੈਸਾ ਬੇੜਾ ਗਰਕ ਕਰਨਾ ਸੀ ਲੜਾਈਆਂ 'ਚ, ਸ਼ਰਾਬਾਂ 'ਚ, ਉਹ ਅਸੀਂ ਸਾਰੇ ਦਾ ਸਾਰਾ ਬਚਾ ਲਿਆ।
ਹੂੰ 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 ਜੀ।
ਤੇ ਜੇ ਉਹ ਸਰਬਸੰਮਤੀ ਕਰ ਸਕਦੇ ਆ ਤੇ ਇਹ ਤੇ ਗੁਰੂ ਪੰਥ ਦਾ ਕਾਰਜ ਹੈ, ਇੱਥੇ ਤੇ ਕੋਈ ਗੋਲਕ ਦੀ ਭੁੱਖ ਤੇ ਪ੍ਰਧਾਨਗੀ ਦੀ ਚੌਧਰ ਦਾ ਕੋਈ ਤੁਕ ਬਣਦੀ ਨਹੀਂ।
ਹੂੰ ਜੀ ਬਿਲਕੁਲ।
ਤੇ ਗੁਰੂ ਕਿਰਪਾ ਕਰੇ, ਤੁਹਾਡੇ ਭਰਾਵਾਂ ਦਾ ਸਹਿਯੋਗ ਮਿਲੇਗਾ ਸੰਗਤਾਂ ਦਾ, ਤੇ ਐਕਸ਼ਨ ਤਾਂ ਪੰਥ ਨੇ ਕਰਨਾ, ਸੰਗਤ ਨੇ ਕਰਨਾ ਆ।
ਹੂੰ ਹੂੰ
ਅਸੀਂ ਤੇ ਸਿਰਫ ਉਹ ਕੀ ਹੁੰਦਾ ਕਿ ਇੱਕ ਹੋਕਾ ਦੇਣਾ ਜਿਵੇਂ ਤੁਸੀਂ ਦੇ ਰਹੇ ਹੋ।
ਜੀ ਜੀ ਬਿਲਕੁਲ ਬਿਲਕੁਲ ਭਾਈ ਸਾਹਿਬ, ਬਹੁਤ ਸ਼ੁਕਰੀਆ।
ਹੂੰ।